ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਸਰਪੰਚ ਕੁਲਦੀਪ ਸਿੰਘ ਬੋਪਾਰਾਏ, ਪਿੰਡ ਛਪਾਰ। ਅੱਜ ਆਪਾਂ ਜਿੱਥੇ ਖੜੇ ਆ, ਮਾਲਵੇ ਦਾ ਮਸ਼ਹੂਰ ਮੇਲਾ ਛਪਾਰ ਦਾ ਮੇਲਾ ਜਿਹੜਾ ਲੱਗ ਰਿਹਾ, ਅੱਜ ਉਹਦਾ ਪੰਜਵਾਂ ਦਿਨ ਚੱਲ ਰਿਹਾ। ਅੱਜ ਲਾਈਵ ਹੋਣ ਦਾ ਮਕਸਦ ਇਹ ਹੈ ਵੀ ਕੱਲ ਸ਼ਰਾਰਤੀ ਅਨਸਰਾਂ ਵੱਲੋਂ ਇੱਕ ਵੀਡੀਓ ਪਾਈ ਜਾ ਰਹੀ ਸੀਗੀ ਕਿ ਛਪਾਰ ਮੇਲੇ ਦੇ ਉੱਪਰ ਇੱਕ ਕਿਸ਼ਤੀ ਟੁੱਟ ਗਈ ਹੈ, ਜਿਹਦੇ ਕਰਕੇ ਬੜਾ ਨੁਕਸਾਨ ਹੋਇਆ। ਜਿਹੜੇ ਵਿਕਾਊ ਪੱਤਰਕਾਰ ਮੀਡੀਆ ਸੀਗਾ, ਉਹਨਾਂ ਨੇ ਵੀ ਇਹ ਲਿਖ ਕੇ ਲਾਇਆ ਕਿ 50 ਬੰਦੇ ਜ਼ਖਮੀ ਹੋ ਗਏ ਨੇ। ਇੱਥੇ ਕੋਈ ਬੰਦਾ ਜ਼ਖਮੀ ਨਹੀਂ ਹੋਇਆ, ਜਾਂ ਉਹ ਬੰਦੇ ਦਿਖਾ ਦੇਣ ਵੀ ਇੱਕ ਵੀ ਬੰਦਾ ਫਲਾਨੇ ਹਸਪਤਾਲ ਦਾਖਲ ਹੈ, ਮੈਂ ਜਾ ਕੇ ਖਬਰ ਲੈ ਕੇ ਆਉਂਗਾ। ਜਿਹੜਾ ਮੇਲਾ ਪੂਰਾ ਭਰਿਆ ਹੋਇਆ, ਤੁਸੀਂ ਦੇਖੋ ਚੰਡੋਲ ਚੱਲ ਰਹੇ ਨੇ, ਕਿਸ਼ਤੀਆਂ ਚੱਲ ਰਹੀਆਂ ਨੇ, ਮੌਤ ਦਾ ਖੂਹ ਚੱਲ ਰਿਹਾ, ਇੱਧਰ ਵੀ ਕਿਸ਼ਤੀ ਚੱਲ ਰਹੀ ਹੈ, ਚੰਡੋਲ ਚੱਲ ਰਿਹਾ ਵਾ। ਆਜੋ ਤੁਹਾਨੂੰ ਗਾਹਾਂ ਦਿਖਾਉਣੇ ਆ। ਆਹ ਉਹ ਜਗ੍ਹਾ ਸੀਗੀ ਜਿੱਥੇ ਕਹਿ ਰਹੇ ਸੀ ਕਿਸ਼ਤੀ ਡਿੱਗ ਪਈ ਹੈ, ਪੂਰਾ ਵਧੀਆ ਬਣਿਆ ਹੋਇਆ ਜੀ। ਤੇ ਜਿਹੜੇ ਕਹਿ ਰਹੇ ਸੀ ਕਿਸ਼ਤੀ ਡਿੱਗ ਗਈ ਹੈ, ਆਹ ਉਹ ਜਗ੍ਹਾ, ਆਹ ਉਹ ਕਿਸ਼ਤੀ ਹੈ। ਇਹ ਬਿਲਕੁਲ ਕੋਈ ਡਿੱਗੀ ਨਹੀਂ ਹੈਗੀ, ਸਹੀ ਹਾਲਤ 'ਚ ਹੈ, ਚੱਲਦੀ ਹਾਲਤ 'ਚ ਹੈ। ਹੁਣ ਵੀ ਇਹਨੂੰ ਜੇ ਆਪਾਂ ਚਾਹੀਏ ਚਲਾ ਸਕਦੇ ਹਾਂ। ਹੁਣ ਤੁਹਾਨੂੰ ਸੱਚਾਈ ਦੱਸਦੇ ਹਾਂ ਵੀ ਹੋਇਆ ਕੀ ਸੀਗਾ। ਗੱਲ ਇਹ ਹੋਈ ਵੀ ਜਿੱਥੇ ਆਪਾਂ ਉੱਪਰ ਚੜ੍ਹਦੇ ਆ, ਆਹ ਸਟੈਪ ਬਣੇ ਹੋਏ ਨੇ, ਇੱਥੇ ਥੋੜੀ ਜਿਹੀ ਭੀੜ ਜ਼ਿਆਦਾ ਹੋਣ ਕਰਕੇ ਕੁਝ ਦੋ ਮੁੰਡਿਆਂ 'ਚ ਆਪਸ 'ਚ ਬਹਿਸ ਹੋ ਗਈ, ਲੜਾਈ ਝਗੜਾ ਹੋ ਗਿਆ। ਉਹਨਾਂ ਨੇ ਮਾੜਾ ਮੋਟਾ ਧੱਕਾ ਮਾਰਿਆ, ਆਹ ਐਂਗਲ ਟੁੱਟ ਗਿਆ ਸੀਗਾ। ਇਹ ਐਂਗਲ ਟੁੱਟ ਕੇ ਥੱਲੇ ਨੂੰ ਡਿੱਗ ਪਿਆ। ਜਿਹੜੇ ਕਹਿ ਰਹੇ ਨੇ ਇੱਥੇ 50 ਬੰਦੇ ਜ਼ਖਮੀ ਹੋਏ ਨੇ, ਤੁਸੀਂ ਇੱਕ ਵਾਰ ਦੇਖੋ ਵੀ ਇੱਥੇ 50 ਬੰਦੇ ਚੜ੍ਹ ਸਕਦੇ ਨੇ? ਇਹ ਜਾਣ ਕੇ ਮੇਲੇ ਦਾ ਮਾਹੌਲ ਖਰਾਬ ਕਰ ਰਹੇ ਨੇ। ਇਹੋ ਜਿਹੀ ਕੋਈ ਗੱਲ ਨਹੀਂ। ਮੈਂ ਸਾਰਿਆਂ ਨੂੰ ਬੇਨਤੀ ਕਰਦਾ ਵੀ ਸਹੀ ਮਾਹੌਲ ਹੈ, ਤੁਸੀਂ ਛਪਾਰ ਦੇ ਮੇਲੇ ਤੇ ਆਓ ਤੇ ਇੱਥੇ ਬਾਬਾ ਜੀ ਦੀ ਮਿਹਰ ਹੈ, ਕੋਈ ਗਲਤ ਕੰਮ ਨਹੀਂ ਹੋਇਆ ਹੈਗਾ। ਇਹ ਠੇਕੇਦਾਰ ਸਾਹਿਬ ਨੇ ਖੜੇ ਨੇ ਸਾਡੇ ਕੋਲੇ, ਜਿਹੜੇ ਕਹਿ ਰਹੇ ਸੀ ਠੇਕੇਦਾਰ ਭੱਜ ਗਿਆ, ਕੋਈ ਇਹੋ ਜਿਹੀ ਗੱਲ ਨਹੀਂ। ਤੇ ਇਹ ਮੁੰਡਾ ਹਰਮਨ ਹੈ, ਇਹ ਕੱਲ ਮੌਕੇ ਤੇ ਖੜਾ ਸੀਗਾ, ਸੱਚਾਈ ਦੱਸੂਗਾ ਤੁਹਾਨੂੰ ਹੋਇਆ ਕੀ ਹੈ ਜੀ।
ਹੋਇਆ ਤਾਂ ਵੀਰੇ ਏਦਾਂ, ਇੱਥੇ ਨਾ ਜ਼ਿਆਦਾ ਇਕੱਠ ਹੋ ਗਿਆ ਤੇ ਲੋਕ ਧੱਕੇ ਮਾਰਨ ਲੱਗੇ। ਦੋ ਕੁ ਮੁੰਡੇ ਵਿੱਚ ਏਦਾਂ ਦੇ ਸੀਗੇ ਜਿਨ੍ਹਾਂ ਨੇ ਆਪਸ ਵਿੱਚ ਤਕਰਾਰ ਹੋ ਗਿਆ ਤੇ ਇਹ ਪਲਟ ਗਿਆ, ਟੇਢਾ ਹੋ ਗਿਆ, ਉਹਦੇ ਨਾਲ ਡਿੱਗ ਗਏ ਤੇ ਬਸ ਸੱਟਾਂ ਸੁੱਟਾਂ ਕਿਸੇ ਦੇ
ਕੋਈ ਜਾਨੀ ਨੁਕਸਾਨ, ਕੋਈ ਸੱਟ ਸੁੱਟ ਤਾਂ ਨਹੀਂ ਲੱਗੀ?
ਨਹੀਂ, ਨਹੀਂ, ਸੱਟ ਕਿਸੇ ਦੇ ਨਹੀਂ ਲੱਗੀ। ਉਹ ਮਾੜਾ ਮੋਟਾ ਚੱਲ ਰਗੜਾ ਰੁਗੜਾ ਤਾਂ ਦੇ ਕੇ ਡਿੱਗਣ ਲੱਗ ਗਏ ਨੇ ਮਾੜਾ ਮੋਟਾ। ਕੋਈ ਜਾਨੀ ਮਾਨੀ ਨੁਕਸਾਨ ਨਾ, ਕਿਸ਼ਤੀ ਨੂੰ ਕੁਛ ਨਹੀਂ ਆ, ਕਿਸ਼ਤੀ ਤਾਂ ਉੱਧਰ ਤਾਂ ਗਈ ਨਹੀਂ।
ਮਤਲਬ ਕਿਸ਼ਤੀ ਨਹੀਂ ਡਿੱਗੀ ਹੈਗੀ? ਅੱਛਾ, ਇੱਥੇ ਚੜ੍ਹਨ ਦੇ ਟਾਈਮ ਠੀਕ ਹੈ ਜੀ।
ਹੋਇਆ ਜੋ ਵੀ ਕੁਛ ਹੋਇਆ। ਬਾਕੀ ਸਾਰਾ ਕੁਝ ਓਕੇ ਆ।
ਚਲੋ, ਮੈਂ ਸਾਰਿਆਂ ਨੂੰ ਬੇਨਤੀ ਕਰਦਾ ਵੀ ਇਹੋ ਜਿਹੀਆਂ ਅਫਵਾਹਾਂ 'ਚ ਨਾ ਆਓ, ਤੇ ਮੈਂ ਉਹਨਾਂ ਨੂੰ ਵੀ ਬੇਨਤੀ ਕਰਦਾ ਜੋ ਇਹੋ ਜਿਹੀਆਂ ਅਫਵਾਹਾਂ ਉਡਾ ਰਹੇ ਨੇ, ਗਾਹਾਂ ਵੀਡੀਓ ਭੇਜ ਰਹੇ ਨੇ, ਵੀ ਤੁਸੀਂ ਇਹੋ ਜਿਹੇ ਗਲਤ ਕੰਮ ਨਾ ਕਰੋ ਜੀ। ਧੰਨਵਾਦ ਜੀ।